ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ Gtv network ਦੇ ਫੇਸਬੁੱਕ ਪੇਜ ਤੇ YouTube channel ਦੇ ਨਾਲ ਤੇ ਮੈਂ ਹਾਂ ਖੇਤਪਾਲ ਸਿੰਘ ਦੀਪ। ਜਿਸ ਤਰ੍ਹਾਂ ਕਿ ਆਪਾਂ ਤੁਸੀਂ ਲਿਖਿਆ ਪੜ੍ਹ ਹੀ ਲਿਆ ਤੇ ਪਿਛਲੇ ਕਾਫੀ ਦਿਨਾਂ ਤੋਂ ਚਰਚਾ ਦੇ ਵਿੱਚ ਹੈ ਕਿ ਇੱਕ ਟਰੈਕਟਰਾਂ ਵਾਲੀ ਲੜਕੀ ਦੀ ਵੀਡੀਓ ਵਾਇਰਲ ਹੋ ਗਈ। ਉਸ ਤੋਂ ਬਾਅਦ 'ਚੋਂ ਲੜਕੀ ਖੁਦ ਵੀ ਮੀਡੀਆ ਦੇ ਸਾਹਮਣੇ ਆਉਂਦੀ ਹੈ, ਉਹਨੇ ਜੋ ਉਹਦੇ ਨਾਲ ਬੀਤਿਆ ਉਹ ਸਾਰਾ ਦੱਸਿਆ, ਜਿਹਨੇ ਉਹਦੇ ਨਾਲ ਇਹ ਕਾਰਾ ਕੀਤਾ ਉਹ ਵੀ ਸਾਰਾ ਕੁਝ ਦੱਸਿਆ। ਉਹਨਾਂ ਨੇ ਇੱਕ ਗੁਹਾਰ ਵੀ ਲਾਈ, ਯਾਦ ਆਇਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾਂ ਦੀ ਇੱਕ ਆਡੀਓ ਵੀ ਆਈ ਇਸ ਮੁੱਦੇ ਤੇ। ਪ੍ਰਸ਼ਾਸਨ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ, ਵੂਮਨ ਕਮਿਸ਼ਨ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਹੈ। ਪਰ ਇਹ ਉਦੋਂ ਹੋਇਆ ਜਦੋਂ ਆਮ ਲੋਕਾਂ ਦੇ ਵਿੱਚ ਇਹ ਗੱਲ ਜ਼ਿਆਦਾ ਪ੍ਰਚਲਿਤ ਹੋਈ। ਸਭ ਤੋਂ ਪਹਿਲਾਂ ਤਾਂ ਇਹ ਗੱਲ ਕਰਾਂਗੇ ਕਿ ਜਿਹੜਾ ਸਮਾਜ ਹੈ, ਸਮਾਜ ਦੇਵ ਕੁਰਾਹੀ ਵਾਲੇ ਦੇ ਕਹਿਣ ਤਰ੍ਹਾਂ ਕਿ ਜਿਹੜਾ ਸਮਾਜ ਹੈ ਉਹ ਦੋ ਪੱਖਾਂ 'ਚ ਵੰਡਿਆ ਜਾਂਦਾ ਹੈ। ਇੱਕ ਪੱਖ ਤੁਹਾਡੇ ਹੱਕ 'ਚ ਹੁੰਦਾ ਹੈ, ਇੱਕ ਪੱਖ ਜਿਹੜਾ ਤੁਹਾਡੇ ਵਿਰੋਧ ਦੇ ਵਿੱਚ ਹੁੰਦਾ ਹੈ। ਇੱਥੇ ਵੀ ਇਹੀ ਚੀਜ਼ਾਂ ਹੋ ਰਹੀਆਂ ਨੇ। ਇੱਕ ਪੱਖ, ਇੱਕ ਜਿਹੜਾ ਹੈਗਾ ਉਹ ਤਬਕਾ ਉਹ ਹੱਕ ਦੇ ਵਿੱਚ ਹੈ, ਇੱਕ ਵਿਰੋਧ ਦੇ ਵਿੱਚ ਹੈ। ਕੁੜੀ ਨੂੰ ਵੀ ਦੋਸ਼ੀ ਕਿਹਾ ਜਾ ਰਿਹਾ ਹੈ। ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਉਹ ਕੁਛ ਇਸ ਤਰ੍ਹਾਂ ਦੇ ਕਮੈਂਟ ਵੀ ਕਰ ਰਹੇ ਨੇ ਕਿ ਮੈਂ ਉਹਨਾਂ ਨੂੰ ਇੱਥੇ ਕਹਿ ਵੀ ਨਹੀਂ, ਬੋਲ ਵੀ ਨਹੀਂ ਸਕਦਾ। ਪਰ ਗੱਲ ਕਰਨੀ ਬਣਦੀ ਹੈ, ਇਸ ਵਿਸ਼ੇ ਤੇ ਗੱਲ ਕਰਨੀ ਬਣਦੀ। ਜਿਸ ਤਰ੍ਹਾਂ ਕਿ ਮੈਂ ਲਿਖਿਆ ਹੈ ਕਿ ਇੱਕ ਕੁੜ੍ਹੀ ਆਪਣੇ ਹੋਣ ਵਾਲੇ ਘਰ ਵਾਲੇ ਦੇ ਅੱਗੇ ਨੰਗੀ ਹੋਈ ਹੈ ਤੇ ਉਸ ਨੇ ਉਹਨੂੰ ਪੂਰੀ ਦੁਨੀਆ ਦੇ ਅੱਗੇ ਨੰਗਾ ਕਰਤਾ। ਤੇ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਰਿਸ਼ਤਾ ਜਿਹੜਾ ਹੈਗਾ, ਪਤੀ ਪਤਨੀ ਦਾ ਰਿਸ਼ਤਾ, ਘਰ ਵਾਲੀ ਘਰ ਵਾਲੇ ਦਾ ਰਿਸ਼ਤਾ, ਉਹਦੀ ਬੁਨਿਆਦ ਹੀ ਇਹ ਹੈ। ਉਹ ਇਸੇ ਬੁਨਿਆਦ ਤੋਂ ਸਟਾਰਟ ਹੁੰਦਾ ਹੈ। ਉਹਦੀ ਨੀਂਹ ਹੀ ਜਿਹੜੇ ਹੈਗੀ ਆ ਉਹ ਸੈਕਸ ਹੈ।
ਮੁੰਡੇ ਦੇ ਪਿਓ ਦੀ ਵੀ ਗੱਲਬਾਤ ਆਈ ਹੈ ਸਾਹਮਣੇ, ਉਹਨਾਂ ਨੇ ਵੀ ਜੋ ਕੁਛ ਆਪਣਾ ਪੱਖ ਰੱਖਿਆ, ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਤੇ ਬਣਦੀ, ਜੇ ਲੱਗਦਾ ਕਿ ਅਸੀਂ ਦੋਸ਼ੀ ਹਾਂ, ਸਾਡੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕਾਰਵਾਈ ਹੋਣੀ ਵੀ ਚਾਹੀਦੀ ਹੈ ਔਰ ਹੋਣੀ ਹੋਵੇਗੀ, ਇਹ ਵੀ ਵਿਸ਼ਵਾਸ ਹੈ ਸਾਨੂੰ ਕਾਨੂੰਨ ਤੇ। ਪਰ ਜਿਸ ਤਰ੍ਹਾਂ ਲੜਕੀ ਨੇ ਗੱਲਾਂ ਕੀਤੀਆਂ, ਇਹ ਫਰਵਰੀ ਦੀ ਗੱਲ ਹੈ ਤੇ ਅੱਜ ਅਗਸਤ ਮਹੀਨਾ ਜਿਹੜਾ ਹੈਗਾ ਉਹ ਚੱਲ ਰਿਹਾ ਹੈ, ਉਹ ਵੀ ਲਾਸਟ ਤੇ ਪਹੁੰਚਿਆ ਹੋਇਆ। ਇੰਨਾ ਸਮਾਂ ਕਿਉਂ ਲੱਗਾ? ਉਹਨੇ ਦੱਸਿਆ ਕਿ ਮੈਨੂੰ ਕਿਵੇਂ ਜਲੀਲ ਕੀਤਾ ਜਾ ਰਿਹਾ, ਮੇਰੇ ਨਾਲ ਕੀ ਕੁਛ ਵਰਤਾਰਾ ਕੀਤਾ ਗਿਆ ਪੁਲਿਸ ਵਾਲਿਆਂ ਨੇ ਜਾਂ ਇਨਕੁਆਰੀ ਦੇ ਨਾਂ ਤੇ। ਜੀ ਬਿਲਕੁਲ ਜੀ, ਤੀਰਥ ਮੱਲੀ ਜੀ ਲਿਖਦੇ ਕਿ ਇਹ ਉਸ ਮੁੰਡੇ ਵਾਸਤੇ ਗਲਤ ਗੱਲ ਹੈ। ਬਿਲਕੁਲ ਜੀ, ਇਹ ਉਹ ਮੁੰਡੇ ਵਾਸਤੇ ਬਿਲਕੁਲ ਗਲਤ ਗੱਲ ਹੈ। ਇਸ ਬਾਰੇ ਸਾਰਿਆਂ ਨੂੰ ਇੱਕ ਮਤ ਹੋਣਾ ਚਾਹੀਦਾ। ਕਿਉਂ ਗਲਤ ਗੱਲ ਹੈ? ਉਹਨਾਂ ਦੇ ਪਰਿਵਾਰਾਂ ਨੇ ਉਹਨਾਂ ਨੂੰ ਸਹਿਮਤੀ ਦੇਤੀ ਕਿ ਭਾਈ ਤੁਸੀਂ ਸਾਨੂੰ ਪਤੀ ਪਤਨੀ ਦੇ ਰੂਪ ਦੇ ਵਿੱਚ ਮਨਜ਼ੂਰ ਹੋ, ਪਰ ਉਹ ਸਮਾਜ ਦੇ ਨਜ਼ਰਾਂ ਦੇ ਵਿੱਚ ਹਜੇ ਪਤੀ ਪਤਨੀ ਦੇ ਰੂਪ ਵਿੱਚ ਸਵੀਕਾਰੇ ਨਹੀਂ ਸੀਗੇ, ਕਿਉਂਕਿ ਉਹ ਹਜੇ ਵਿਆਹ ਦੇ ਬੰਧਨ 'ਚ ਨਹੀਂ ਸੀ ਬੱਝੇ। ਉਹਨਾਂ ਦੀ ਅੰਗੇਜਮੈਂਟ ਹੋਈ ਸੀ ਜਾਂ ਉਹਨਾਂ ਦਾ ਜਿਹੜਾ ਹੈਗੀ ਹੈ ਆਪਸ ਵਿੱਚ ਗੱਲ ਪੱਕੀ ਹੋਈ ਸੀ। ਔਰ ਇਹ ਲੜਕੀ ਇਸ ਗੱਲਾਂ ਦੀਆਂ ਪ੍ਰੂਫ ਵੀ ਦੇ ਰਹੀ ਹੈ ਕਿ ਅਸੀਂ ਜੇ ਰਿਸ਼ਤੇਦਾਰੀਆਂ 'ਚ ਵੀ ਜਾਂਦੇ ਸੀ ਤੇ ਪਤੀ ਪਤਨੀ ਬਣ ਕੇ ਦੇ ਤੌਰ ਤੇ ਹੀ ਮਿਲਦੇ ਸੀ। ਉੱਥੇ ਜਾ ਕੇ ਜਿਹੜੀ ਇੰਟਰੋਡਕਸ਼ਨ ਹੁੰਦੀ ਸੀ ਸਾਡੀ, ਪਤੀ ਪਤਨੀ ਦੇ ਰੂਪ ਦੇ ਵਿੱਚ ਹੁੰਦੀ ਸੀ। ਹੁਣ ਸਭ ਤੋਂ ਵੱਡੀ ਗੱਲ ਜਿਹੜੀ ਇੱਥੇ ਕਰਨੀ ਬਣਦੀ ਹੈ ਕਿ ਜਿਹੜੇ ਲੋਕ ਕਹਿ ਰਹੇ ਨੇ ਕਿ ਭਾਈ ਲੜਕੀ ਗਲਤ ਹੈ, ਲੜਕੀ ਨੇ ਆਪਣੇ ਆਪ ਨੂੰ ਇੱਕ ਪਤੀ ਦੇ ਰੂਪ ਦੇ ਵਿੱਚ ਜਿਹੜਾ ਉਹਦੇ ਕੋਲੇ ਨੌਜਵਾਨ ਸੀ ਉਹਨੂੰ ਸਮਰਪਿਤ ਕੀਤਾ ਸੀ, ਇਹਦੇ ਵਿੱਚ ਉਸਦੀ ਕੋਈ ਗਲਤੀ ਨਹੀਂ। ਪਤੀ ਨੇ, ਜਿਹੜਾ ਹੋਣ ਵਾਲਾ ਪਤੀ ਸੀ, ਉਹਦੇ ਮਨ 'ਚ ਕੋਈ ਚੋਰ, ਉਹਦੇ ਮਨ 'ਚ ਕੋਈ ਬੇਈਮਾਨੀ ਸੀ ਤਾਂ ਉਹਨੇ ਉਹ ਵੀਡੀਓ ਰਿਕਾਰਡ ਕੀਤੀ, ਨਹੀਂ ਤਾਂ ਵੀਡੀਓ ਰਿਕਾਰਡ ਕਰਨ ਦਾ ਮਤਲਬ ਕੀ ਸੀ? ਕੀ ਮਤਲਬ ਬਣਦਾ ਉਹਦਾ, ਕਾਰਨ ਕੀ ਬਣਦਾ ਵੀਡੀਓ ਰਿਕਾਰਡ ਕਰਨ ਦਾ? ਪੂਰੀ ਦੁਨੀਆ ਤੇ ਪਤੀ ਪਤਨੀ ਨੇ, ਕਿਸੇ ਨੇ ਵੀ ਜਿਹੜੇ ਦੇਖ ਰਹੇ ਹੋ ਜਾਂ ਜਿਹੜੇ ਦੇਖੋਗੇ, ਕੀ ਤੁਸੀਂ ਆਪਣੇ ਨਿੱਜੀ ਪਲਾਂ ਨੂੰ ਰਿਕਾਰਡ ਕਰਦੇ ਹੋ? ਸਾਰਿਆਂ ਦਾ ਜਵਾਬ ਹੋਊਗਾ ਕਿ ਨਹੀਂ। ਕਿਉਂ ਨਹੀਂ ਕਰਦੇ? ਕਿਉਂਕਿ ਉਹ ਸਾਡੀ ਇੱਜ਼ਤ ਹੈ। ਬੇਸ਼ੱਕ ਸਾਰੇ ਸਮਾਜ ਨੂੰ ਪਤਾ ਹੈ ਕਿ ਪਤੀ ਪਤਨੀ ਦੇ ਵਿੱਚ ਆਪਸੀ ਕੀ ਸੰਬੰਧ ਹੁੰਦੇ ਨੇ, ਕੀ ਸੰਬੰਧ ਬਣਨੇ ਹੁੰਦੇ ਨੇ, ਪਰ ਫਿਰ ਵੀ ਇੱਕ ਮਰਿਆਦਾ ਹੈ। ਉਹ ਪਰਦੇ ਵਾਲਾ ਕੰਮ ਜਿਹੜਾ ਹੈਗਾ, ਪਰਦੇ ਵਾਲੀਆਂ ਗੱਲਾਂ ਜਿਹੜੀਆਂ ਹੈਗੀਆਂ, ਉਹ ਪਰਦੇ ਦੇ ਅੰਦਰ ਹੀ ਰਹਿੰਦੀਆਂ ਨੇ। ਅਸੀਂ ਉਹਨੂੰ ਕਿਸ ਕੰਮ ਵਾਸਤੇ ਰਿਕਾਰਡ ਕੀਤਾ? ਜੋ ਵਰਤਾਰਾ ਉਹਨੇ ਕੀਤਾ, ਉਸ ਤੋਂ ਬਾਅਦ 'ਚ ਉਹਦੀ ਚੈਟ ਜਿਹੜੀ ਆਉਂਦੀ ਹੈ ਸਾਹਮਣੇ, ਉਹ ਚੈਟ ਪੜ੍ਹ ਕੇ ਤੁਹਾਨੂੰ ਲੱਗਦਾ ਕਿ ਉਹ ਇੱਕ ਪਤੀ ਦੀ ਚੈਟ ਹੈ?
ਸੋ ਇਹਦੇ ਵਿੱਚ ਉਸ ਨੌਜਵਾਨ ਦੀ 100% ਗਲਤੀ ਹੈ, ਉਹਨੂੰ ਉਹਦੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ ਔਰ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਹਜੇ ਕੁਝ ਦਿਨ ਪਹਿਲਾਂ ਇੱਕ ਪੋਸਟ ਵਾਇਰਲ ਹੋ ਰਹੀ ਸੀ, ਬਹੁਤ ਲੋਕ ਉਹਦੇ ਤੇ ਕਮੈਂਟ ਕਰ ਰਹੇ ਸੀਗੇ, ਉਹ ਵੀ ਦੇਵ ਕਰਾਈ ਵਾਲੇ ਨੇ ਵੀ ਉਹਨੂੰ ਵਾਇਰਲ ਪੋਸਟ ਨੂੰ ਸ਼ੇਅਰ ਕੀਤਾ ਸੀਗਾ, ਜਿਹਦੇ ਵਿੱਚ ਸਾਡੇ ਜਿਹੜੀ ਪੰਜਾਬੀ ਐਕਟਰੈਸ ਹੈਗੀ ਹੈ ਤਾਨੀਆ, ਉਹਨੇ ਇੱਕ ਆਪਣੀ ਇੰਟਰਵਿਊ ਦੇ ਵਿੱਚ ਕਿਹਾ ਸੀਗਾ ਕਿ ਇਸ ਜਗ੍ਹਾ ਤੋਂ ਮੈਂ ਪੁਸਤਕ ਪੜ੍ਹੀ ਸੀ ਜਾਂ ਮੈਂ ਕਿਸੇ ਦੀ ਜੀਵਨੀ ਪੜ੍ਹੀ ਸੀ, ਤੇ ਉਹਦੇ ਵਿੱਚ ਉਹ ਲੜਕੀ ਨੂੰ ਉਹਦੀ ਮਾਂ ਕਹਿੰਦੀ ਹੈ ਕਿ ਭਾਈ ਪਤਾ ਨਹੀਂ ਕਿੱਥੇ ਹਵਸ ਦੇ ਭੁੱਖੇ ਜਿਹੜੇ ਭੇੜੀਏ ਤੈਨੂੰ ਮਿਲ ਜਾਣ, ਤੇਰੇ ਨਾਲ ਰੇਪ ਹੋ ਸਕਦਾ ਤੇ ਤੂੰ ਆਹ ਜਿਹੜੀ ਹੈਗੀ ਹੈ ਮੈਡੀਸਨ ਇਹ ਆਪਦੇ ਕੋਲ ਰੱਖੀਂ ਕਿ ਤੂੰ ਗਰਭਵਤੀ ਨਾ ਹੋ ਜਾਏ। ਤੇ ਸਾਡੇ ਲੋਕਾਂ ਨੇ ਉਹ 'ਤੇ ਬਹੁਤ ਕੁਛ, ਬਹੁਤ ਬਵਾਲ ਕੀਤਾ। ਫਿਰ ਰੌਲਾ ਇਸ ਗੱਲ ਦਾ ਹੈ ਕਿ ਜੇ ਉਹਨਾਂ ਨੂੰ ਪਤੀ ਪਤਨੀ ਦੇ ਰੂਪ ਦੇ ਵਿੱਚ ਕਬੂਲ ਕਰ ਲਿਆ ਸੀ ਤੇ ਨਾਲ ਲੜਕੀ ਦੇ ਮਾਂ-ਬਾਪ ਨੂੰ ਵੀ ਇਹ ਜ਼ਰੂਰੀ ਚਾਹੀਦਾ ਸੀ, ਲੜਕੀ ਦੀ ਚਲੋ ਮਾਂ ਨਹੀਂ ਹੈ, ਪਿਓ ਬਾਪ ਹੈ ਉਹਦਾ, ਉਹਨਾਂ ਨੂੰ ਉਹ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਸੀ ਕਿ ਅਸੀਂ ਤੁਹਾਨੂੰ ਪਤੀ ਪਤਨੀ ਦੇ ਰੂਪ ਦੇ ਵਿੱਚ ਸਵੀਕਾਰ ਕੀਤਾ, ਪਰ ਹਜੇ ਤੁਸੀਂ ਸਮਾਜ ਦੀਆਂ ਨਜ਼ਰਾਂ ਦੇ ਵਿੱਚ ਪਤੀ ਪਤਨੀ ਨਹੀਂ ਹੋ। ਠੀਕ ਹੈ, ਅਸੀਂ ਤੁਹਾਨੂੰ ਪਸੰਦ ਕੀਤਾ, ਤੁਸੀਂ ਸਾਨੂੰ ਕਬੂਲ ਹੋ ਕਿ ਤੁਸੀਂ ਪਤੀ ਪਤਨੀ ਦੇ ਰੂਪ ਵਿੱਚ ਸਾਨੂੰ ਕਬੂਲ ਹੋ, ਪਰ ਸਮਾਜ ਦੀਆਂ ਨਜ਼ਰਾਂ ਦੇ ਵਿੱਚ ਤੁਸੀਂ ਪਤੀ ਪਤਨੀ ਨਹੀਂ ਹੋ। ਸੋ ਬੱਚਿਓ, ਇਸ ਗੱਲ ਦਾ ਖਿਆਲ ਰੱਖਣਾ ਹੈ। ਇਹਦੇ ਵਿੱਚ ਸਭ ਤੋਂ ਵੱਧ ਜ਼ਿੰਮੇਵਾਰੀ ਜਿਹੜੀ ਬਣਦੀ ਹੈ, ਉਹ ਮੁੰਡੇ ਵਾਲਿਆਂ ਦੀ ਬਣਦੀ ਹੈ। ਅਸੀਂ ਹਮੇਸ਼ਾ ਕਹਿੰਦੇ ਹਾਂ, ਜਦੋਂ ਵੀ ਕਿਤੇ ਸਿਰ ਜੋੜ ਕੇ ਲੋਕ ਬੈਠਦੇ ਨੇ, ਜਦੋਂ ਗੱਲਾਂ ਬਾਤਾਂ ਚੱਲਦੀਆਂ, ਜਦੋਂ ਰੇਪ ਦਾ ਗੱਲਾਂ ਬਾਤਾਂ ਚੱਲਦੀਆਂ, ਤਾਂ ਉੱਥੇ ਹਮੇਸ਼ਾ ਇੱਕ ਗੱਲ ਉੱਭਰ ਕੇ ਸਾਹਮਣੇ ਆਉਂਦੀ ਹੁੰਦੀ ਹੈ ਕਿ ਅਸੀਂ ਮੁੰਡਿਆਂ ਨੂੰ ਨਹੀਂ ਸਮਝਾਉਂਦੇ। ਅਸੀਂ ਕੁੜੀਆਂ ਨੂੰ ਤਾਂ ਕਹਿ ਦਿੰਦੇ ਹਾਂ ਕਿ ਭਾਈ ਤੁਸੀਂ ਘੱਟ ਕੱਪੜੇ ਨਾ ਪਾਓ, ਤੁਸੀਂ ਟਾਈਟ ਕੱਪੜੇ ਨਾ ਪਾਓ, ਉਹਦੇ ਟਾਈਟ ਕੱਪੜੇ ਪਾਏ ਸੀ, ਉਹਦੇ ਘੱਟ ਕੱਪੜੇ ਪਾਏ ਸੀ। ਯਾਰ, ਕੁੜੀ ਬੇਸ਼ੱਕ ਅੰਡਰਗਾਰਮੈਂਟ 'ਚ ਕਿਉਂ ਨਾ ਹੋਵੇ, ਕੀ ਉਹ ਤੁਹਾਨੂੰ ਇਹ ਜਿਹੜਾ ਰੇਪ ਕਰਨ ਦਾ ਜਾਂ ਉਹਦੇ ਨਾਲ ਧੱਕੇਸ਼ਾਹੀ ਕਰਨ ਦਾ ਲਾਇਸੈਂਸ ਦੇ ਦਿੰਦਾ ਕਿ ਕੁੜੀ ਭਾਈ ਹਾਫ ਕੱਪੜੇ ਪਾਏ ਨੇ? ਨਹੀਂ। ਜੇ ਤੁਸੀਂ ਇਹ ਸਭ ਦੇਖ ਕੇ ਉਤੇਜਿਤ ਹੁੰਦੇ ਹੋ ਤੇ ਤੁਹਾਡੇ ਘਰੇ ਵੀ ਤਾਂ ਭੈਣ ਹੋਏਗੀ, ਤੁਹਾਡੇ ਘਰੇ ਵੀ ਤਾਂ ਧੀ ਹੋਏਗੀ, ਤੁਹਾਡੇ ਘਰੇ ਵੀ ਤਾਂ ਮਾਂ ਹੋਏਗੀ, ਉਹਨਾਂ ਨੂੰ ਵੀ ਤਾਂ ਤੁਸੀਂ ਦੇਖਦੇ ਹੋ। ਉਦੋਂ ਕਿਉਂ ਨਹੀਂ ਤੁਸੀਂ ਉਤੇਜਿਤ ਹੁੰਦੇ? ਉਦੋਂ ਵੀ ਤੁਸੀਂ ਕੰਟਰੋਲ ਕਰਦੇ ਹੋ ਆਪਣੇ ਆਪ ਤੇ, ਤੁਹਾਨੂੰ ਪਤਾ ਹੈ ਕਿ ਮੇਰੀ ਭੈਣ ਹੈ। ਇੱਥੇ ਲੜਕੇ ਦੀ ਗਲਤੀ ਹੈ, ਕਿਉਂਕਿ ਲੜਕੇ ਨੇ ਹੀ ਉਹ ਵੀਡੀਓ ਰਿਕਾਰਡ ਕੀਤੀ, ਉਹਨੇ ਵਾਇਰਲ ਕੀਤੀ ਔਰ ਧਮਕੀਆਂ ਦੇ ਕੇ ਉਹਨੂੰ ਬਲੈਕਮੇਲ ਕਰਦਾ ਰਿਹਾ। ਉਹਨੇ ਲੜਕੀ ਨੇ ਦੱਸਿਆ ਕਿ ਮੈਨੂੰ ਬਲੈਕਮੇਲ ਕਰਦਾ ਸੀ, ਔਰ ਜਿਹੜੀ ਉਹਨਾਂ ਦੀ ਚੈਟ ਜਿਹੜੀ ਹੈਗੀ ਆ ਉਹ ਵਾਇਰਲ ਹੋਈ, ਉਹਦੇ ਵਿੱਚ ਬਕਾਇਦਾ ਜੋ ਸ਼ਬਦਾਵਲੀ ਵਰਤਦਾ ਹੈ, ਉਹ ਇੱਕ ਪਤੀ ਦੀ ਸ਼ਬਦਾਵਲੀ ਨਹੀਂ ਹੈ। ਉਹਨੂੰ ਨਹੀਂ ਸੀ ਪਸੰਦ, ਕੋਈ ਚੱਕਰ ਨਹੀਂ, ਹੋ ਸਕਦਾ ਹੈ ਵੀ ਉਹਨਾਂ ਨੂੰ ਕਿਤੇ ਹੋਰ, ਉਹਨੂੰ ਕੋਈ ਹੋਰ ਪਸੰਦ ਹੋਵੇ, ਪਰ ਜੇ ਉਹ ਕੁਝ ਕੀਤਾ ਗਿਆ ਹੈ, ਜਿਹੜੀ ਰਿਕਾਰਡਿੰਗ ਕੀਤੀ ਗਈ ਹੈ, ਉਹ ਕਾਹਦੇ ਲਈ ਕੀਤੀ ਗਈ ਹੈ? ਉਹ ਕਿਹੜੇ ਸਿਨੇਮੇ ਥੀਏਟਰ 'ਚ ਚਲਾਉਣੀ ਸੀਗੀ? ਇਹ ਕਾਹਦੀ ਵੀਡੀਓ ਰਿਕਾਰਡ ਕੀਤੀ ਗਈ ਸੀ? ਕਾਹਦੇ ਲਈ ਕੀਤੀ ਗਈ ਸੀ? ਨਿੱਜੀ ਪਲਾਂ ਨੂੰ ਕੋਈ ਰਿਕਾਰਡ ਨਹੀਂ ਕਰਦਾ। ਇਹਦਾ ਮਤਲਬ ਕਿ ਉਹਦੇ ਮਨ ਦੇ ਵਿੱਚ ਪਹਿਲਾਂ ਤੋਂ ਹੀ ਚੋਰ ਸੀ, ਪਹਿਲਾਂ ਤੋਂ ਹੀ ਉਹਦੇ ਮਨ 'ਚ ਮੈਲ ਸੀ, ਉਹਨੇ ਤਾਂ ਰਿਕਾਰਡ ਕੀਤੀ ਹੈ। ਔਰ ਉਹਨਾਂ ਦੇ ਘਰੇ ਜਾ ਕੇ ਬਕਾਇਦਾ ਉਹਦੀ ਜਿਹੜਾ ਹਮਲਾ ਕਰਦੇ ਦੀਆਂ ਜਿਹੜੀਆਂ ਹੈਗੀਆਂ, ਹੱਲਾ ਗੁੱਲਾ ਕਰਦੇ ਦੀਆਂ ਵੀਡੀਓ ਜਿਹੜੀਆਂ ਹੈਗੀਆਂ, ਉਹ ਕੁੜੀ ਨੇ ਜਨਤਕ ਕੀਤੀਆਂ। ਸੋ ਸਾਡੇ ਸਮਾਜ ਨੂੰ ਵੀ ਚਾਹੀਦਾ ਕਿ ਅਸੀਂ ਹਮੇਸ਼ਾ ਜਿਹੜਾ ਹੈਗਾ ਉਹ ਮੁੜ ਕੇ ਦੋ ਭਾਗਾਂ 'ਚ ਵੰਡੇ ਜਾਂਦੇ, ਇੱਕ ਹੱਕ 'ਚ ਤੇ ਇੱਕ ਵਿਰੋਧ ਦੇ ਵਿੱਚ। ਜਿੱਥੇ ਗਲਤ ਹੁੰਦਾ ਉੱਥੇ ਗਲਤ ਨੂੰ ਗਲਤ ਕਹੋ। ਕੁੜੀ ਨੇ ਆਪਣੇ ਘਰ ਵਾਲੇ ਦੇ ਨੂੰ ਸਮਰਪਿਤ ਕੀਤਾ ਸੀ ਆਪਣਾ ਆਪ, ਨਾ ਕਿ ਕਿਸੇ ਬਲੈਕਮੇਲਰ ਨੂੰ। ਉਹਨੂੰ ਨਹੀਂ ਸੀ ਪਤਾ ਕਿ ਇਹਦੇ ਮਨ 'ਚ ਕੀ ਹੈ, ਉਹਨੂੰ ਨਹੀਂ ਸੀ ਪਤਾ ਕਿ ਰਿਕਾਰਡਿੰਗ ਹੋ ਰਹੀ ਹੈ। ਸੋ ਇਹਦੇ ਵਿੱਚ ਮੇਰੀ ਇਹ ਜਾਤੀ ਰਾਏ ਹੈ, ਨਿੱਜੀ ਰਾਏ ਹੈ ਕਿ ਮੁੰਡੇ ਨੂੰ ਜੋ ਵੀ ਬਣਦੀ ਸਜ਼ਾ ਕਾਨੂੰਨ ਮੁਤਾਬਕ ਉਹ ਮਿਲਣੀ ਚਾਹੀਦੀ ਹੈ ਔਰ ਸਾਡੀਆਂ ਜਿੰਨੀਆਂ ਵੀ ਸਮਾਜ ਸੇਵੀ ਜਥੇਬੰਦੀਆਂ ਨੇ, ਉਹਨਾਂ ਨੂੰ ਇਹਦੇ ਵਿੱਚ ਅੱਗੇ ਆਉਣਾ ਚਾਹੀਦਾ। ਉਸ ਲੜਕੀ ਨੂੰ ਸਾਡੀ ਜ਼ਰੂਰਤ ਹੈ, ਅੱਜ ਪੂਰੇ ਸਮਾਜ ਦੀ ਜ਼ਰੂਰਤ ਹੈ। ਉਹਨੂੰ ਅਹਿਸਾਸ ਕਰਾਓ ਕਿ ਅਸੀਂ ਤੇਰੇ ਨਾਲ ਹਾਂ, ਤੇਰੇ ਨਾਲ ਗਲਤ ਹੋਇਆ ਤੇ ਅਸੀਂ ਤੇਰਾ ਸਾਥ ਦੇਵਾਂਗੇ, ਗਲਤੀ ਦੀ ਸਜ਼ਾ ਮੁੰਡੇ ਨੂੰ ਦਿਵਾਵਾਂਗੇ। ਔਰ ਇੱਕ ਬੇਨਤੀ ਮੈਂ ਉਹਨਾਂ ਲੜਕੇ ਲੜਕੀਆਂ ਨੂੰ ਵੀ ਕਰਦਾ ਹਾਂ, ਲੜਕੀਆਂ ਨੂੰ ਖਾਸ ਕਰਕੇ, ਕਿ ਜਦੋਂ ਕੋਈ ਵੀ ਤੁਹਾਡਾ, ਚਾਹੇ ਉਹ ਬੁਆਏਫ੍ਰੈਂਡ ਹੈ, ਚਾਹੇ ਉਹ ਦੋਸਤ ਹੈ, ਚਾਹੇ ਉਹ ਤੁਹਾਡਾ ਪਤੀ ਹੈ, ਜੇ ਉਹ ਨਿੱਜੀ ਪਲਾਂ ਦੀਆਂ ਫੋਟੋਆਂ ਜਾਂ ਵੀਡੀਓਗ੍ਰਾਫੀ ਕਰਦਾ ਹੈ ਤਾਂ ਉਹਨੂੰ ਸਖਤੀ ਦੇ ਨਾਲ ਮਨ੍ਹਾ ਕਰੋ। ਬੇਸ਼ੱਕ ਤੁਹਾਡਾ ਰਿਸ਼ਤਾ ਜਿਹੜਾ ਹੈਗਾ ਉਹ ਖਤਮ ਹੁੰਦਾ ਤੇ ਖਤਮ ਹੋ ਜਾਣ ਦਿਓ, ਪਰ ਇਸ ਤਰ੍ਹਾਂ ਦੀਆਂ ਬਦਨਾਮੀਆਂ ਜਿਹੜੀਆਂ ਹੈਗੀਆਂ ਉਹ ਤੋਂ ਤੁਸੀਂ ਬਚੋ। ਇਹਨਾਂ ਨਿੱਜੀ ਪਲਾਂ ਨੂੰ ਰਿਕਾਰਡ ਨਹੀਂ ਕੀਤਾ ਜਾਂਦਾ ਹੁੰਦਾ, ਨਿੱਜੀ ਪਲਾਂ ਨੂੰ ਸੇਵ ਨਹੀਂ ਕੀਤਾ ਜਾਂਦਾ। ਮਿਹਰਬਾਨੀ ਆਪ ਸਭ ਦੀ ਜਿੰਨੇ ਜੁੜੇ ਹੋ, ਬਹੁਤ ਬਹੁਤ ਸ਼ੁਕਰੀਆ। ਇਹਦੇ 'ਚ ਹਰ ਇੱਕ ਨੂੰ ਸਾਨੂੰ ਉਸ ਲੜਕੀ ਦੇ ਨਾਲ ਖੜਨਾ ਚਾਹੀਦਾ, ਸਮਾਜ ਸੇਵੀ ਸੰਸਥਾ ਨੂੰ ਖੜਨਾ ਚਾਹੀਦਾ, ਸਰਕਾਰੀ ਅਦਾਰਿਆਂ ਨੂੰ ਖੜਨਾ ਚਾਹੀਦਾ। ਸਾਨੂੰ ਸਭ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਔਰ ਉਸ ਲੜਕੀ ਦੇ ਹੱਕ ਦੇ ਵਿੱਚ ਹਾ ਦਾ ਨਾਅਰਾ ਮਾਰਨਾ ਚਾਹੀਦਾ, ਉਹਨੂੰ ਵਿਸ਼ਵਾਸ ਦਿਵਾਉਣਾ ਚਾਹੀਦਾ ਕਿ ਅਸੀਂ ਤੇਰੇ ਨਾਲ ਹਾਂ, ਜੇ ਤੇਰੇ ਨਾਲ ਗਲਤ ਹੋਇਆ ਤਾਂ ਅਸੀਂ ਤੇਰੇ ਨਾਲ ਹਾਂ ਔਰ ਅਸੀਂ ਉਸ ਲੜਕੇ ਨੂੰ ਸਜ਼ਾ ਦੇਵਾਂਗੇ। ਉਹ ਬੇਸ਼ੱਕ ਜੋ ਮਰਜ਼ੀ ਕਹੀ ਜਾਣ, ਉਹ ਬੇਸ਼ੱਕ ਜੋ ਮਰਜ਼ੀ ਅੱਜ ਦਈ ਜਾਣ, ਆਪਣੇ ਤਰਕ ਦਈ ਜਾਣ, ਪਰ ਰੌਲਾ ਇਸ ਗੱਲ ਦਾ ਹੈ ਕਿ ਉਸ ਲੜਕੇ ਨੇ ਉਹ ਵੀਡੀਓ ਰਿਕਾਰਡਿੰਗ ਕੀਤੀ ਤਾਂ ਕਿਉਂ ਕੀਤੀ?
ਕਿਉਂ ਕੀਤੀ? ਕਿਉਂਕਿ ਉਹਦੇ ਦਿਮਾਗ ਦੇ ਵਿੱਚ, ਉਹਦੇ ਦਿਲ ਦੇ ਵਿੱਚ ਬੇਈਮਾਨੀ ਸੀ, ਉਹਨੇ ਬਲੈਕਮੇਲ ਕਰਨ ਵਾਸਤੇ ਉਸ ਨੂੰ ਰਿਕਾਰਡ ਕੀਤਾ, ਹੋਰ ਨਹੀਂ। ਇੱਕ ਪਤੀ ਆਪਣੀ ਪਤਨੀ ਦੀ ਇਹ ਨਿੱਜੀ ਪਲਾਂ ਦੀ ਵੀਡੀਓ ਰਿਕਾਰਡ ਨਹੀਂ ਕਰਦਾ। ਉਹਨੇ ਪਤਨੀ ਉਹਨੂੰ ਮੰਨਿਆ ਹੀ ਨਹੀਂ। ਜੇ ਉਹ ਪਤਨੀ ਮੰਨਦਾ ਤਾਂ ਉਹ ਰਿਕਾਰਡਿੰਗ ਨਹੀਂ ਸੀ ਹੁੰਦੀ। ਬਹੁਤ ਬਹੁਤ ਸ਼ੁਕਰੀਆ ਤੁਸੀਂ ਜੁੜੇ, ਮਿਹਰਬਾਨੀ, ਧੰਨਵਾਦ ਜੀ।